ਦੇਖਣ ਨੂੰ ਨਾ ਜਮਾਂ ਵਿਆਹ ਦਾ ਭੁਲੇਖਾ ਪੈਂਦਾ ਵੀ ਜਿਵੇਂ ਖੇਤਾਂ ਦੇ ਵਿੱਚ ਕਿਸੇ ਚੰਗੇ ਘਰ ਦਾ ਵਿਆਹ ਹੋਵੇ, ਐਸ ਹਿਸਾਬ ਤੇ ਗੱਡੀਆਂ ਖੜ੍ਹੀਆਂ ਨੇ। ਪਰ ਕਿਸਾਨ ਵੀਰੋ, ਇਹ ਜਿਹੜੀਆਂ ਗੱਡੀਆਂ ਨੇ ਨਾ, ਕਿਸੇ ਵਿਆਹ ਤੇ ਨਹੀਂ ਆਈਆਂ। ਹਾਂ, ਮਾਹੌਲ ਜ਼ਰੂਰ ਵਿਆਹ ਵਰਗਾ ਗਾ। ਕਿਉਂ ਵਿਆਹ ਵਰਗਾ ਹੋਵੇ ਵੀ ਕਿਉਂ ਨਾ, ਕਿਉਂ ਇੱਥੇ ਬੱਕਰੇ ਬੱਕਰੀਆਂ ਦੇ ਸਾਂਭ ਸੰਭਾਲ ਦੀ ਟ੍ਰੇਨਿੰਗ ਹੈ, ਜਿਹੜੀ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਭਲਾਈਆਣੇ ਕੋਲੇ ਕੋਠੇ ਕੌਰ ਸਿੰਘ ਵਾਲਾ ਵਿਖੇ ਬਰਾੜ ਬਠਿੰਡੇ ਵਾਲੇ ਬਾਈ ਦੇ ਫਾਰਮ ਤੇ ਟ੍ਰੇਨਿੰਗ ਸੈਂਟਰ ਬਣਿਆ ਹੋਇਆ ਜਿਹੜਾ, ਉੱਥੇ ਬਾਈ ਟ੍ਰੇਨਿੰਗ ਚੱਲ ਰਹੀ ਆ, ਜਿੱਥੇ ਪੂਰੇ ਇੰਡੀਆ ਚੋਂ ਆਪਾਂ ਕਹਿ ਦਈਏ ਵੀ ਯੂਪੀ ਤੋਂ, ਰਾਜਸਥਾਨ ਤੋਂ, ਮੱਧ ਪ੍ਰਦੇਸ਼ ਤੋਂ, ਮਹਾਰਾਸ਼ਟਰ ਤੋਂ, ਬਿਹਾਰ, ਬੰਗਾਲ ਤੱਕ ਦੇ ਕਿਸਾਨ ਇੱਥੇ ਟ੍ਰੇਨਿੰਗ ਲੈਣ ਆਉਂਦੇ ਆ। ਹਰਿਆਣੇ ਵਾਲੇ ਦਾ ਪਤਾ ਹੀ ਨਹੀਂ ਕਿੰਨੇ ਕੁ ਹੁੰਦੇ ਹੈਗੇ। ਉਹ ਟ੍ਰੇਨਿੰਗ ਲੈਣ ਦਾ ਕਾਰਨ ਕੀ ਹੈ? ਕਿਉਂ ਜਿਹੜਾ ਬੱਕਰੀਆਂ ਦਾ ਧੰਦਾ ਨਾ ਅੱਜ ਕੱਲ੍ਹ ਬੜਾ ਜ਼ਿਆਦਾ ਇਹ ਸਟੈਂਡਰਡ ਬਣ ਰਿਹਾ ਅਤੇ ਪੂਰਾ ਟੌਪ 'ਤੇ ਚੱਲ ਰਿਹਾ, ਅਤੇ ਇਸੇ ਕਰਕੇ ਤਾਂ ਜਿਹੜੀ 2-2 3-3 ਮਹੀਨਿਆਂ ਦੀਆਂ ਟ੍ਰੇਨਿੰਗਾਂ ਪਹਿਲੀ ਬੁੱਕ ਹੋਈਆਂ ਰਹਿੰਦੀਆਂ ਨੇ। ਅਤੇ ਆਹ ਬਰਾੜ ਵੀਰ ਸਾਡਾ ਦੇਖੋ ਗੇਟ 'ਤੇ ਖੜ੍ਹਾ ਕਿਵੇਂ ਐਕਸ਼ਨ ਕਰੀ ਜਾਂਦਾ ਹੈ, ਇਹਨੂੰ ਚਾਅ ਵਾਲਾ। ਕਹਿੰਦਾ ਜਦੋਂ ਫਾਰਮ ਬਣਾਇਆ ਤੀ ਉਦੋਂ ਮਖੌਲ ਕਰਦੇ ਤੇ ਵੀ ਇੱਥੇ ਕਿਹੜਾ ਆਊਗਾ ਟ੍ਰੇਨਿੰਗ ਲੈਣ, ਅਤੇ ਹੁਣ ਦੇਖੋ ਤੁਸੀਂ ਗੋਟ ਫਾਰਮ ਟ੍ਰੇਨਿੰਗ ਸੈਂਟਰ ਦੇ ਬਾਈ ਬਕਾਇਦਾ ਬੋਰਡ ਲੱਗੇ ਹੋਏ ਨੇ। ਜਿਉਂ ਆਪਾਂ ਭਲਾਈਆਣੇ ਤੋਂ, ਬਠਿੰਡੇ ਤੋਂ ਬਾਈ ਦੇ ਪਿੰਡ ਨੂੰ ਜਾਵਾਂਗੇ ਤਾਂ ਹਰੇਕ ਜਗ੍ਹਾ 'ਤੇ ਮਾਰਗਦਰਸ਼ਨ ਕਰਨ ਵਾਲੇ ਜਿਹੜੇ ਬੋਰਡ ਨੇ ਉਹ ਲੱਗੇ ਹੋਣਗੇ। ਅਤੇ ਬਾਈ ਦੇ ਟ੍ਰੇਨਿੰਗ ਸੈਂਟਰ ਤੱਕ, ਬੱਕਰੀ ਫਾਰਮ ਤੱਕ ਭਰਾਵੋ ਗੱਡੀਆਂ ਪਹੁੰਚਦੀਆਂ ਨੇ। ਜਿਵੇਂ ਤੁਸੀਂ ਟ੍ਰੇਨਿੰਗ ਵੇਲੇ ਦੇਖਿਆ ਵੀ 8, 10, 12 ਗੱਡੀਆਂ ਹੋ ਜਾਂਦੀਆਂ ਨੇ, ਤਾਂ ਵੀ ਕੋਈ ਦਿੱਕਤ ਨਹੀਂ ਪੈਂਦੀ ਹੈਗੀ, ਟੌਰ ਨਾਲ ਗੱਡੀਆਂ ਉੱਥੇ ਖੜ੍ਹਦੀਆਂ ਨੇਗੀਆਂ। ਅਤੇ ਵੱਡੀ ਗੱਲ ਇਹ ਹੈ ਵੀ ਜਿਹੜੇ ਟ੍ਰੇਨਿੰਗ ਲੈਣ ਵਾਲੇ ਵੀਰ ਨੇ ਉਹਨਾਂ ਦਾ 11 ਤੇ 12 ਤਰੀਕ ਹਰੇਕ ਮਹੀਨੇ ਦੀ ਪੱਕੀ ਕਰਤੀ ਇੱਥੇ। ਕਿਸੇ ਕੋਈ ਵੀ ਮਹੀਨਾ ਹੋਵੇ, ਗਰਮੀ ਹੋਵੇ, ਸਰਦੀ ਹੋਵੇ, 11 ਤੇ 12 ਤਰੀਕ ਪੱਕੀ ਹੈ। ਅਤੇ 30 ਤੋਂ 35 ਬੰਦਿਆਂ ਦਾ ਹੱਦ ਬੈਚ ਹੋਊਗਾ, ਇਹਦੂ ਵੱਧ ਬੈਚ ਨਹੀਂ। ਕਿਉਂ ਵੀਰ ਕੋਲੇ ਜਿਵੇਂ ਇਸ ਵਾਰ ਘੱਟੋ ਘੱਟ 100 ਬੰਦੇ ਦੀ ਲਿਸਟ ਆ ਗਈ ਤੀ ਵੀ ਜੀ ਸਾਨੂੰ ਟ੍ਰੇਨਿੰਗ ਕਰਵਾ ਦਿਓ, ਸਾਨੂੰ ਟ੍ਰੇਨਿੰਗ ਕਰਵਾ ਦਿਓ। ਆਹ ਦੇਖੋ ਕਲਾਸਾਂ ਚੱਲੀ ਜਾਂਦੀਆਂ ਨੇ 2 ਰੋਜ਼ਾ ਬੱਕਰੀ ਟ੍ਰੇਨਿੰਗ ਸੈਂਟਰ 'ਤੇ।
ਤਾਂ ਇਹਦੇ ਵਿੱਚ ਕੀ ਆ ਵੀ ਜਿਹੜੇ 30-35 ਕੁ ਕਿਸਾਨ ਵੀਰ ਨੇ ਨਾ, ਉਹਨਾਂ ਨੂੰ ਖਾਣ ਪੀਣ ਦਾ ਕੰਮ ਅਰੇਂਜਮੈਂਟ ਪੂਰਾ ਵਧੀਆ ਹੋ ਜਾਂਦਾ। ਨਹੀਂ ਐਵੇਂ ਉੱਥੇ ਬੰਦੇ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਹੈਗੇ, ਨਾ ਟ੍ਰੇਨਿੰਗ ਦੇਣ ਵਾਲੇ ਨੂੰ ਅੱਗੇ ਬੈਠੇ ਨੂੰ ਮਗਰਲਿਆਂ ਦਾ ਪਤਾ ਲੱਗੇ ਵੀ ਮਗਰਲੀ ਕੁਰਸੀ 'ਤੇ ਸੁੱਤੇ ਨੇ ਜਾਂ ਕਿਵੇਂ ਆ। ਬਾਈ ਕੋਲੇ ਖਾਸ ਤੌਰ 'ਤੇ ਔਰਗੈਨਿਕ ਸਬਜ਼ੀਆਂ ਅਤੇ ਹਲਵਾਈ ਦਾ ਪ੍ਰਬੰਧ ਇੱਥੇ ਹੀ ਕਰਿਆ ਹੁੰਦਾ ਬਾਈ ਆਪਣੇ ਸੈਂਟਰ 'ਤੇ। ਤੁਸੀਂ ਦੇਖੋ, ਬਿਲਕੁਲ ਵਿਆਹ ਵਾਲਾ ਮਾਹੌਲ ਹੈ। ਬਾਈ ਦਾ ਬਾਪੂ ਵੀ ਨਾਲ ਫਿਰਦਾ, ਬਾਈ ਦੇ ਸਪੋਰਟ ਕਰਾਉਂਦੇ ਹੈ ਅਤੇ ਜੀ ਆਇਆਂ ਨੂੰ ਉੱਪਰ ਬਾਈ ਪੋਸਟਰ ਲਾ ਰੱਖਿਆ ਅਤੇ ਇੰਨਾ ਜ਼ਿਆਦਾ ਵਧੀਆ ਉੱਥੇ ਜਾ ਕੇ ਜੀਅ ਲੱਗਦਾ ਵੀ ਮੈਂ ਕੱਲ੍ਹ ਦਾ ਉੱਥੋਂ ਟ੍ਰੇਨਿੰਗ ਤੋਂ ਆਇਆ, ਮੇਰਾ ਘਰੇ ਜੀਅ ਨਹੀਂ ਲੱਗ ਰਿਹਾ। ਪਾਣੀ ਧਾਣੀ ਸਾਰਾ ਕੁਛ ਤੁਹਾਨੂੰ ਜਾ ਕੇ ਐਂ ਲੱਗੂ। ਪਹਿਲਾਂ ਕਈ ਬੰਦਿਆਂ ਨੂੰ ਐਂ ਲੱਗਦਾ ਹੁੰਦਾ ਵੀ ਯਾਰ ਫੀਸ 4500 ਰੁਪਈਆ ਗੀ, ਵੀ 2 ਦਿਨਾਂ ਦਾ ਰਹਿਣਾ ਸਹਿਣਾ ਖਾਣਾ ਅਤੇ ਟ੍ਰੇਨਿੰਗ ਸਾਰਾ ਕੁਛ ਵਿੱਚ ਹੀ ਹੈ, ਵੀ 4500 ਬਾਹਲਾ। ਪਰ ਉੱਥੇ ਜਾ ਕੇ ਜਦੋਂ ਖਾਣੇ ਦੀ ਕੁਆਲਿਟੀ ਅਤੇ ਟ੍ਰੇਨਿੰਗ ਦਾ ਦੇਖਦੇ ਨੇ ਵੀ ਸਮਝਾਉਣ ਦਾ ਤਰੀਕਾ ਇੰਨਾ ਵਧੀਆ, ਇੰਨੇ ਨੋਰਮਲ ਤਰੀਕੇ ਨਾਲ ਪ੍ਰਸ਼ਾਦਾ ਪਾਣੀ ਸਾਰਾ ਅੱਖਾਂ ਦੇ ਸਾਹਮਣੇ ਤਿਆਰ ਹੁੰਦਾ। ਕੋਈ ਐਂ ਨਹੀਂ ਹੈਗਾ ਵੀ ਰਸੋਈ ਸਾਈਡ 'ਤੇ ਬਣਾਈ ਵੀ ਹੈ, ਉੱਥੇ ਹਲਵਾਈ ਕੁਛ ਮਰਜ਼ੀ ਕੱਚਾ ਪਿੱਲਾ ਬਣਾਈ ਜਾਣ, ਕਰ ਲੈਣ। ਇਹ SR ਵਾਲੇ ਵੀਰ ਨੇ, SR goat farm ਵਾਲੇ ਹਰਿਆਣੇ ਤੋਂ ਬਾਈ ਸੰਦੀਪ ਟ੍ਰੇਨਿੰਗ ਦੇ ਰਿਹਾ ਅਤੇ ਨਾਲ ਬਾਈ ਆਪਣਾ ਰਾਜਪ੍ਰੀਤ ਵੀਰ ਹੋਰਾਂ ਦਾ ਆਪਣੇ ਪੰਜਾਬ ਹਰਿਆਣੇ ਦੇ ਪਹਿਲੇ ਫਾਰਮਾਂ 'ਚੋਂ ਬੱਕਰੀ ਫਾਰਮ ਸੀਗਾ, ਜਿਸ ਸਮੇਂ ਲੋਕ ਮਖੌਲ ਕਰਦੇ ਹੁੰਦੇ ਸੀ ਵੀ ਬੱਕਰੀਆਂ ਭੇਡਾਂ ਤਾਂ ਇੱਜੜਾਂ ਕੋਲੇ ਹੁੰਦੀਆਂ ਨੇ, ਵੀ ਚੰਗੇ ਘਰਾਂ ਦੇ ਮੁੰਡੇ ਕੁੜੀਆਂ ਕਿਤੇ ਇੱਜੜ ਰੱਖਦੇ ਆ, ਬੱਕਰੀਆਂ ਰੱਖਦੇ ਆ। ਪਰ ਅੱਜ ਟ੍ਰੇਨਿੰਗ ਦੇ ਵਿੱਚ ਦੇਖ ਲਓ, 3 ਔਰਤਾਂ ਵੀ ਆਈਆਂ ਸਾਡੀਆਂ ਭੈਣਾਂ ਟ੍ਰੇਨਿੰਗ ਲੈਣ, ਜਿਹੜੀਆਂ ਨਾਲ ਦੀ ਨਾਲ ਕੋਈ ਜੋਬ ਵੀ ਕਰਦੀਆਂ ਨੇ, ਆਪਾਂ ਕਹੀਏ ਵਧੀਆ ਚੰਗੇ ਡਿਪਾਰਟਮੈਂਟ ਦੇ ਵਿੱਚ ਨੇਗੀਆਂ, ਅਤੇ ਨਾਲ ਉਹ ਇਹ ਟ੍ਰੇਨਿੰਗ ਵੀ ਲੈਣ ਆਈਆਂ। ਕਹਿੰਦੀਆਂ ਵੀ ਅਸੀਂ ਆਪਦੇ ਘਰੇ ਜਦੋਂ ਫਰੀ ਟਾਈਮ ਹੁੰਦਾ ਸਵੇਰ ਸ਼ਾਮ ਦਾ, ਤਾਂ ਉਦੋਂ ਨਾਲ ਆਪਦੇ ਸਹਾਇਕ ਧੰਦੇ ਦੇ ਤੌਰ 'ਤੇ ਆਪਦੇ ਬੱਚਿਆਂ ਨੂੰ ਅਤੇ ਆਪ ਅਸੀਂ ਸਾਰੇ ਆਪਦਾ ਟਾਈਮ ਇਹਨਾਂ 'ਚ ਸਪੈਂਡ ਕਰਿਆ ਕਰਾਂਗੇ, ਵੀ ਅਸੀਂ ਆਪਦਾ ਬੱਕਰੀ ਪਾਲਣ ਦੇ ਧੰਦੇ 'ਚ ਆਪਦਾ ਜਿਹੜਾ ਨਾਮ ਬਣਾਉਣਾ ਗਾ। ਸੋ ਹੁਣ ਗੱਲ ਆ ਗਈ ਵੀ ਇਹ ਟ੍ਰੇਨਿੰਗ ਦੇ ਵਿੱਚ ਤੁਹਾਨੂੰ ਦੱਸਿਆ ਕੀ ਕੀ ਜਾਂਦਾ। ਇਸ ਟ੍ਰੇਨਿੰਗ ਦੇ ਵਿੱਚ ਭਰਾਵੋ ਤੁਹਾਨੂੰ ਬੱਕਰੀ ਜੰਮਣ ਤੋਂ ਲੈ ਕੇ ਮਰਨ ਤੱਕ ਉਹਦਾ ਜਿੰਨਾ ਟਾਈਮ ਪੀਰੀਅਡ ਹੁੰਦਾ ਵੀ ਉਹਨੂੰ ਕਿਵੇਂ ਪਾਲਣਾ, ਕਿਵੇਂ ਵੈਕਸੀਨੇਸ਼ਨ ਕਰਨੀ ਹੈਗੀ, ਕਿਵੇਂ ਉਹਨੂੰ ਖਾਦ ਖੁਰਾਕ ਪਾਉਣੀ ਆ, ਕਿਵੇਂ ਉਹ ਕਰਨਾ। ਤੇ ਉਦੋਂ ਬਾਅਦ ਫਿਰ ਪਹਿਲੇ ਦਿਨ ਵੀਰਾਂ ਦੀ ਆ ਜਾਂਦੀ ਆ ਖਾਣੇ ਦੀ ਵਾਰੀ ਭਰਾਵੋ। ਕਿਉਂ 10 ਵਜੇ ਕਲਾਸਾਂ ਸ਼ੁਰੂ ਹੋ ਜਾਂਦੀਆਂ ਨੇ ਤੇ ਵੀਰ ਸਾਰੇ ਆਪਣੇ ਦੁਪਹਿਰ ਦਾ ਖਾਣਾ ਖਾਣਾ ਹੁੰਦਾ ਗਾ। ਤੇ ਖਾਣੇ ਦੇ ਵਿੱਚ ਬਾਈ ਇੰਨੇ ਵਧੀਆ ਤਰੀਕੇ ਨਾਲ ਨਾ ਮੈਂ ਤੁਹਾਨੂੰ ਦੱਸਾਂ ਗੱਲ ਵੀ ਕੁਆਲਿਟੀ ਰੱਖੀ ਹੁੰਦੀ ਹੈ ਵੀ ਸਾਰੇ ਭਰਾ ਵਧੀਆ ਟੌਰ ਨਾਲ ਖਾਂਦੇ ਹੈਗੇ। ਤੇ ਗੱਡੀਆਂ ਦੇਖ ਲਓ ਤੁਸੀਂ ਖੁੱਲੀਆਂ ਡੁੱਲੀਆਂ, ਕਿੰਨੀਆਂ ਮਰਜ਼ੀ, ਚਾਹੇ 5-7 ਗੱਡੀਆਂ 10 ਗੱਡੀਆਂ ਇੱਥੇ ਹੋਰ ਲਾ ਲਈਏ, ਫਿਰ ਵੀ ਉਸ ਹਿਸਾਬ 'ਤੇ ਜਗ੍ਹਾ ਪਈ ਹੈਗੀ ਸੈਟਿੰਗ ਕਰਕੇ। ਤੇ ਬਹੁਤ ਸੋਹਣਾ ਮੈਨੂੰ ਬਾਈ ਦਾ ਪ੍ਰਬੰਧ ਲੱਗਿਆ। ਮੈਂ ਕਹਿੰਦਾ ਵੀ ਪੰਜਾਬ ਦੇ ਪਹਿਲੇ ਨੰਬਰ ਦੇ ਟ੍ਰੇਨਿੰਗ ਸੈਂਟਰਾਂ ਦੀ ਗਿਣਤੀ ਦੇ ਵਿੱਚ ਬਾਈ ਦਾ ਟ੍ਰੇਨਿੰਗ ਸੈਂਟਰ ਆਉਣਾ ਚਾਹੀਦਾ। ਕਿਉਂ ਜਿਹੜੀ ਟ੍ਰੇਨਿੰਗ ਦੇਣੀ ਆ, ਸਮਝਾਉਣ ਦਾ ਤਰੀਕਾ ਹੈਗਾ ਲੋਕਾਂ ਨੂੰ, ਉਹ ਬਿਲਕੁਲ ਸਰਲ ਤੇ ਸੌਖੀ ਭਾਸ਼ਾ ਦੇ ਵਿੱਚ ਆ। ਪੰਜਾਬੀ ਵਾਲਿਆਂ ਨੂੰ ਪੰਜਾਬੀ 'ਚ ਸਮਝਾਇਆ ਜਾਂਦਾ, ਹਿੰਦੀ ਵਾਲਿਆਂ ਨੂੰ ਹਿੰਦੀ 'ਚ। ਤੇ ਉਸ ਤਰੀਕੇ ਨਾਲ ਕਈ ਵਾਰ ਕਿਸੇ ਵੀਰ ਨੂੰ ਕੋਈ ਜਾਣਕਾਰੀ ਨਹੀਂ ਪਤਾ ਲੱਗਦੀ ਤਾਂ ਫਿਰ ਵੀਰ ਦੁਬਾਰੇ ਸ਼ਾਮ ਨੂੰ 1 ਘੰਟਾ ਉਹਨਾਂ ਲਈ ਰੱਖਿਆ ਜਾਂਦਾ, ਉਹ 2 ਵੀ ਹੋ ਜਾਂਦੇ ਘੰਟੇ ਕਈ ਵਾਰ, ਉਹਨਾਂ ਦਾ ਕੋਈ ਦਿੱਕਤ ਨਹੀਂ ਵੀ ਜੀ ਸਾਨੂੰ ਆਹ ਚੀਜ਼ ਨਹੀਂ ਪਤਾ ਲੱਗੀ, ਆਹ ਚੀਜ਼ ਨਹੀਂ ਪਤਾ ਲੱਗੀ। ਤੇ ਹਰ ਇੱਕ ਬੰਦੇ ਨੂੰ ਕਿਹਾ ਜਾਂਦਾ ਵੀ ਆਪਦੀਆਂ ਕਾਪੀਆਂ ਕਿਤਾਬਾਂ ਨਾਲ ਰੱਖੋ। ਤੁਸੀਂ ਦੇਖੋ 18 ਗੱਡੀਆਂ ਕੱਲੀਆਂ ਚੰਡੀਗੜ੍ਹ ਗੇੜੇ ਲਾਉਣ ਨੂੰ ਹੀ ਨਹੀਂ ਹੈਗੀਆਂ, ਇੱਥੇ ਟ੍ਰੇਨਿੰਗ ਵੀ ਲੈਣ ਆਉਂਦੇ ਲੋਕ। ਤੇ ਹਰੇਕ ਕੋਲੇ ਆਪਦੀਆਂ ਡਾਇਰੀਆਂ ਕਿਤਾਬਾਂ ਹੁੰਦੀਆਂ ਨੇ, ਕੱਲੀ ਕੱਲੀ ਚੀਜ਼ ਹੈਗੀ ਜਿਹੜੀ ਆਪਣੀ ਉਹ ਡਾਇਰੀ 'ਤੇ ਆਪਦੀ 'ਤੇ ਲਿਖੀ ਜਾਂਦੇ ਆ। ਕਿਸੇ ਕੋਲੇ ਛੋਟੀ ਡਾਇਰੀ ਹੁੰਦੀ ਆ, ਕਿਸੇ ਕੋਲੇ ਵੱਡੀ ਕਿਤਾਬ ਹੁੰਦੀ ਹੈਗੀ। ਸੋ ਆਪਣੇ ਸਾਰੇ ਕਿਸਾਨ ਵੀਰ ਉੱਥੇ ਚੀਜ਼ਾਂ ਨੋਟ ਕਰੀ ਜਾਂਦੇ ਆ। ਕਿਉਂ ਇੱਕ ਵਾਰੀ ਜਿਵੇਂ ਆਪਾਂ ਕਹਿ ਦਈਏ ਭਰਾਵੋ ਵੀ ਬੰਦੇ ਦੇ ਦਿਮਾਗ 'ਚ ਚੀਜ਼ ਆ ਜਾਂਦੀ ਆ। ਤੇ ਪਹਿਲੇ ਦਿਨ SR goat farm ਵਾਲੇ ਵੀਰ ਕਲਾਸਾਂ ਲਾਈਆਂ, ਦੂਜੇ ਦਿਨ ਸਾਰਾ ਜਿਹੜਾ ਪ੍ਰੈਕਟੀਕਲ ਆ ਉਹ ਹੋਇਆ। ਇਹ ਬਾਈ ਬਰਾੜ ਬਠਿੰਡੇ ਵਾਲੇ ਨੇ, ਬਾਈ ਰਾਜਵੀਰ ਵੀਰ ਨੇ, ਜਾਣੀ ਕਿ ਬਰਾੜ ਬਠਿੰਡੇ ਵਾਲੇ ਨੇ ਹਰੇ ਚਾਰੇ ਬਾਰੇ ਕੱਲੀ ਕੱਲੀ ਗੱਲ ਸਮਝਾਈ ਵੀ ਆਪਾਂ ਇਹਨਾਂ ਨੂੰ ਕਿਹੜਾ ਹਰਾ ਚਾਰਾ ਪਾ ਸਕਦੇ ਹਾਂ ਜਿਹੜਾ ਆਪਾਂ ਨੂੰ ਸੌਖਾ ਰਹੂਗਾ। ਜੇ ਤੁਸੀਂ ਚਾਰਨ ਲਿਜਾ ਸਕਦੇ ਹੋ ਤਾਂ ਉਹਦੇ ਵਿੱਚ ਕਿਹੜੇ ਕਿਹੜੇ ਸੀਜ਼ਨਾਂ ਦੇ ਵਿੱਚ, ਰੁੱਤਾਂ ਦੇ ਵਿੱਚ ਤੁਸੀਂ ਇਹਨੂੰ ਚਾਰਨ ਲਈ ਆ ਸਕਦੇ ਹੋ ਤੇ ਤੁਹਾਨੂੰ ਕੀ ਕੀ ਆਪਾਂ ਕਹਿ ਦਈਏ ਵੀ ਸਾਵਧਾਨੀਆਂ ਵਰਤਣੀਆਂ ਪੈਣਗੀਆਂ। ਕਈ ਵਾਰ ਆਪਾਂ ਨੂੰ ਪਤਾ ਲੱਗਦਾ ਹੁੰਦਾ ਵੀ ਯਾਰ ਕਿਸੇ ਦੀਆਂ ਝੋਨੇ ਵਾਲੇ ਸੀਜ਼ਨ ਆਪਾਂ ਕਹਿ ਦਿੰਦੇ ਯੂਰੀਏ ਵਾਲਾ ਪਾਣੀ ਪੀ ਗਈਆਂ ਜਾਂ ਖਾਲ 'ਚ ਸਪਰੇਅ ਵਾਲਾ ਪਾਣੀ ਪੀ ਗਈਆਂ, ਵੀ ਉਹਦੇ ਕਰਕੇ ਜਿਹੜੇ ਬੱਕਰੀਆਂ ਦਾ ਨੁਕਸਾਨ ਹੋ ਗਿਆ। ਤੇ ਉਹ ਸਾਰੀਆਂ ਗੱਲਾਂ ਦੱਸੀਆਂ ਵੀ ਉਹਦੇ ਵਿੱਚ ਆਪਾਂ ਨੂੰ ਹੀ ਪਰਹੇਜ਼ ਆ ਜਿਹੜਾ ਉਹ ਰੱਖਣਾ ਪਊਗਾ, ਤੇ ਤਾਂ ਹੀ ਜਾ ਕੇ ਜਿਹੜਾ ਬੱਕਰੀ ਪਾਲਣ ਦਾ ਕਿੱਤਾ ਇਹਨੂੰ ਆਪਾਂ ਕਾਮਯਾਬ ਕਰ ਸਕਦੇ ਹਾਂ। ਸੋ ਕੱਲੇ ਕੱਲੇ ਵੀਰ ਨੂੰ ਜਦੋਂ ਦੱਸਿਆ ਵੀ ਬਰਸੀਨ ਪਾਉਣਾ ਜਾਂ ਜਿਹੜਾ ਲੂਸਣ ਆ ਉਹ ਪਾਉਣਾ ਜਾਂ ਜਿਹੜਾ ਮੱਖਣ ਘਾਹ ਗਾ ਉਹ ਕਿੱਦਾਂ ਪਾਉਣਾ, ਵੀ ਕੀ ਕੀ ਇਹਦੇ ਵਿੱਚ ਸਾਵਧਾਨੀਆਂ ਵਰਤਣੀਆਂ ਨੇ। ਤੁਹਾਨੂੰ ਪਤਾ ਇੱਕ ਕਲਾਸਾਂ ਉਹ ਹੁੰਦੀਆਂ ਨੇ ਜਿਹੜੀਆਂ ਥਰੈਟੀਕਲ ਹੁੰਦੀਆਂ ਨੇਗੀਆਂ, ਤੇ ਇੱਕ ਕਲਾਸਾਂ ਉਹ ਹੁੰਦੀਆਂ ਨੇ ਭਰਾਵੋ ਜਿਹੜੀਆਂ ਪ੍ਰੈਕਟੀਕਲ ਹੁੰਦੀਆਂ ਨੇ। ਹੁਣ ਇਹ ਬਾਈ ਬਰਾੜ ਬਠਿੰਡੇ ਵਾਲਾ, ਇਹਨੇ ਆਪ ਮੋਟਰਸਾਈਕਲਾਂ 'ਤੇ ਬੱਕਰੀਆਂ ਢੋਈਆਂ ਵੀਆਂ ਨੇ, ਕਿਸੇ ਤੋਂ ਬੱਕਰੀ ਖਰੀਦ ਲਿਆਂਦੀ, ਕੋਈ ਆਪਦੇ ਘਰੇ ਲੈਣ ਆ ਗਿਆ ਉਹਨੂੰ ਦੇਤੀ ਬੱਕਰੀ। ਤਾਂ ਬਹੁਤੇ ਬੰਦੇ, ਜੇ ਆਪਾਂ ਕਹੀਏ 100 ਬੰਦਾ ਟ੍ਰੇਨਿੰਗ ਲੈਂਦਾ ਤਾਂ ਉਹਦੇ ਵਿੱਚੋਂ ਪਿੱਛੇ ਜੇ ਇਹ ਕੰਮ ਹੋ ਗਿਆ ਸੀ ਵੀ 100 ਦੇ ਵਿੱਚੋਂ 90 ਬੰਦੇ ਇੱਕ ਸਾਲ ਬਾਅਦ ਐਂ ਕਹਿੰਦੇ ਵੀ ਬੱਕਰੀ ਪਾਲਣ ਧੰਦਾ ਤਾਂ ਫੇਲ ਆ। ਉਹ ਫੇਲ ਕਿਉਂ ਕਹਿੰਦੇ? ਕਿਉਂ ਜਿਹੜੇ ਬੱਕਰੀਆਂ ਦੀ ਟ੍ਰੇਨਿੰਗ ਦੇਣ ਵਾਲੇ ਵੀਰ ਨੇ ਉਹ ਪਹਿਲਾਂ ਤਾਂ ਟ੍ਰੇਨਿੰਗ ਦੇ ਦਿੰਦੇ, ਮੁੜ ਕੇ ਆਪਦੇ ਕੋਲੋਂ ਹੀ ਪੱਠਾਂ ਪੁੱਠਾਂ ਬੱਕਰੀਆਂ ਵਗੈਰਾ ਦੇ ਦਿੰਦੇ। ਇਹ ਸਾਰੀਆਂ ਗੱਲਾਂ ਮੈਂ ਕਿਉਂ ਬੱਕਰੀਆਂ ਦੇ ਮੇਲਿਆਂ ਦੇ ਵਿੱਚ ਸੁਣੀਆਂ ਵੀਆਂ ਨੇ। ਮੈਨੂੰ ਖੁਦ ਨੂੰ 3 ਸਾਲ ਹੋ ਗਏ ਇਸ ਲਾਈਨ ਦੇ ਵਿੱਚ ਲੋਕਾਂ ਤੋਂ ਜਾਣਕਾਰੀ ਲੈਂਦਿਆਂ ਨੂੰ ਵੀ ਕੀ ਗੱਲ ਜਿਹੜੇ ਫੇਲ ਹੁੰਦੇ ਨੇ ਉਹ ਕਿਉਂ ਹੁੰਦੇ ਨੇਗੇ। ਤਾਂ ਉਹਨਾਂ ਨੂੰ ਮੰਨ ਲਓ ਆਪਾਂ ਕਹਿ ਦਈਏ ਵੀ 10,000 ਵਾਲੀ ਚੀਜ਼ ਕਿਸੇ ਨੂੰ 20 'ਚ ਦੇਤੀ, ਕਿਸੇ ਨੂੰ 15 'ਚ ਦੇਤੀ, ਫਿਰ ਪ੍ਰੋਪਰ ਵੈਕਸੀਨੇਸ਼ਨ ਵਾਲਾ ਜਾਨਵਰ ਨਹੀਂ ਦੇਣਾ, ਕੋਈ ਜਾਨਵਰ ਕਿਵੇਂ ਦੇਤਾ, ਕੋਈ ਕਿਵੇਂ ਦੇਤਾ। ਕਿਉਂ ਗੱਲ ਕੀਤੀ ਜਿਹੜੇ ਸਾਡੇ ਟ੍ਰੇਨਰ ਵੀਰ ਹੁੰਦੇ ਸੀਗੇ, ਆਪਾਂ ਕਹੀਏ ਵੀ ਦੇਖੋ ਹਰੇਕ ਬੰਦੇ ਨੂੰ ਹੀ ਪੈਸਾ ਕਿਸੇ ਨੇ ਨਹੀਂ ਤਿਆਗਿਆ ਹੈ ਨਾ, ਤਾਂ ਉਹਦੇ ਕਰਕੇ ਇਹ ਚੀਜ਼ 'ਤੇ ਬਹੁਤ ਮਾੜਾ ਪ੍ਰਭਾਵ ਪਿਆ। ਪੰਜੇ ਉਂਗਲਾਂ ਇੱਕ ਸਾਰ ਵੀ ਨਹੀਂ ਹੁੰਦੀਆਂ, ਤੁਹਾਨੂੰ ਪਤਾ। ਅਤੇ ਸਾਰੇ ਜਿਹੜੇ ਬੱਕਰੀ ਪਾਲਣ ਲਾਈਨ ਦੇ ਕਿੱਤੇ ਦੇ ਵਿੱਚ ਨੇ, ਅਤੇ ਸਾਰੇ ਵੀਰਾਂ ਨੂੰ ਇਹ ਪੁਰਜੋਰ ਅਪੀਲ ਹੈ ਵੀ ਜੇਕਰ ਕਿਸੇ ਵੀ ਵੀਰ ਨੂੰ ਬਾਈ ਤੁਸੀਂ ਜਾਨਵਰ ਦਿੰਦੇ ਹੋ ਤਾਂ ਉਹ ਤੋਂ ਜਾਇਜ਼ ਜਿਹੀ ਕਮਾਈ ਕਰਕੇ, ਜਿਹੜੇ ਬੰਦੇ ਨੇ ਨਵਾਂ ਕੰਮ ਸ਼ੁਰੂ ਕਰਨਾ ਖਾਸ ਤੌਰ 'ਤੇ ਉਹਨੂੰ, ਜਿਹੜਾ ਬੰਦਾ ਨਵਾਂ ਕੰਮ ਸ਼ੁਰੂ ਕਰ ਰਿਹਾ ਵੀ ਉਹਨੂੰ ਜਾਇਜ਼ ਜਿਹੀ ਕਮਾਈ ਕਰਕੇ ਚੰਗਾ ਵੈਕਸੀਨੇਟਡ ਹੋਇਆ ਹੋਇਆ ਜਾਨਵਰ ਵੀਰ ਨੂੰ ਦਿਓ, ਤਾਂ ਜੋ ਸਾਲ ਬਾਅਦ ਉਹ 100 ਬੰਦੇ ਨੂੰ ਇੱਕ ਬੰਦਾ ਹੋਰ ਕਹੇ ਵੀ ਯਾਰ ਮੈਂ ਬੱਕਰੀਆਂ ਲਿਆਂਦੀਆਂ ਸੀ 2, ਅਤੇ ਉਹਨਾਂ ਤੋਂ ਮੈਨੂੰ ਅੱਗੇ ਇੰਨੀ ਬਰੀਡਿੰਗ ਹੋਈ ਜਾਂ ਮੈਨੂੰ ਇੰਨਾ ਮੁਨਾਫਾ ਹੋਇਆ ਵੀ ਹੁਣ ਮੈਂ ਹੋਰ ਕੰਮ ਵਧਾ ਲਿਆ, ਵੀ ਫਲਾਨੇ ਬੰਦੇ ਨੇ ਮੈਨੂੰ ਬੱਕਰੀਆਂ ਦਵਾਈਆਂ ਦੀ। ਵੀ ਵੀਰ ਦਾ ਬਹੁਤ ਬਹੁਤ ਧੰਨਵਾਦ। ਕਿਉਂ ਬਾਈ ਕਹਿੰਦੇ ਸਭ ਤੋਂ ਪੁੰਨ ਵਾਲਾ ਕੰਮ ਆ ਕਿਸੇ ਵੀਰ ਨੂੰ ਕੰਮ ਕਾਜ 'ਤੇ ਲਾਉਣਾ, ਅਤੇ ਸਭ ਤੋਂ ਪਾਪ ਵਾਲਾ ਕੰਮ ਆ ਕਿਸੇ ਦੀ ਰੋਜੀ ਰੋਟੀ ਮਾਰਨੀ ਜਾਂ ਕਿਸੇ ਦੇ ਢਿੱਡ 'ਚ ਲੱਤ ਮਾਰਨੀ।
ਸੋ ਇਸੇ ਤਰ੍ਹਾਂ ਭਰਾਵੋ, ਵੀਰ ਨੇ ਅਲੱਗ-ਅਲੱਗ ਤਰ੍ਹਾਂ ਨਾਲ ਸੇਫਟੀ ਗਾਈਡਲਾਈਨ ਦੱਸੀਆਂ ਵੀ ਜਦੋਂ ਆਪਾਂ ਫਾਰਮ ਬਣਾਉਣਾ ਤਾਂ ਫਾਰਮ ਦੇ ਵਿੱਚ ਜਿਹੜਾ ਜਾਨਵਰਾਂ ਦਾ ਸ਼ੈੱਡ ਆ ਉਹ ਕਿੱਧਰ ਪਾਉਣਾ, ਜਿਹੜਾ ਆਪਦੇ ਲੇਬਰ ਵਾਲਾ ਕਮਰਾ ਉਹ ਕਿੱਧਰਲੇ ਪਾਸੇ ਪਾਉਣਾ। ਉਹ ਕਾਰਨ ਕੀ ਹੈ ਵੀ ਜਦੋਂ ਵੀ ਕੋਈ ਨਵਾਂ ਬੰਦਾ ਤੁਹਾਡੇ ਫਾਰਮ ਦੇ ਵਿੱਚ ਆਉਂਦਾ ਜਾਂ ਕੋਈ ਬੰਦਾ ਫਾਰਮ ਵਿਜ਼ਿਟ ਕਰਦਾ ਫਿਰਦਾ, ਤਾਂ ਉਹ ਇਹ ਤਾਂ ਹੈ ਨਹੀਂ ਵੀ ਪਹਿਲਾਂ ਸਿੱਧਾ ਤੁਹਾਡੇ ਕੋਲ ਹੀ ਆਇਆ ਹੋਊ ਤੁਹਾਡੇ ਫਾਰਮ 'ਤੇ, ਖਬਰ ਉਦੋਂ ਪਹਿਲਾਂ ਕਿੰਨੇ ਫਾਰਮਾਂ 'ਤੇ ਗਿਆ ਹੋਊਗਾ। ਸੋ ਆਪਾਂ ਇੱਕ ਬਰਾੜ ਬਾਈ ਦੀ ਅਤੇ ਨਾਲ ਜਿੰਨੇ ਵੀਰ ਯੂਪੀ ਤੋਂ ਆਏ ਸੀਗੇ, ਕੋਈ MP ਤੋਂ ਆਇਆ ਸੀ, ਕੋਈ ਰਾਜਸਥਾਨ ਤੋਂ ਆਏ ਸੀਗੇ, ਕੋਈ ਆਪਣੇ ਭਰਾ ਹਰਿਆਣੇ 'ਚੋਂ ਆਏ ਸੀਗੇ, ਅਤੇ ਉਹਨਾਂ ਸਭ ਦੀ ਇੰਟਰਵਿਊ ਕਰੀ ਹੈ, ਸਭ ਨੂੰ ਪੁੱਛਿਆ ਵੀ ਤੁਹਾਨੂੰ ਕਿਵੇਂ ਲੱਗਿਆ, ਅਤੇ ਉਹ ਵੀਡੀਓ ਆਪਣੇ YouTube channel 'ਤੇ ਪਾਵਾਂਗੇ ਅਤੇ ਉੱਥੋਂ ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਬਾਈ ਨੇ ਕੱਲੀ ਕੱਲੀ ਚੀਜ਼ ਭਰਾਵੋ ਇਸ ਤਰ੍ਹਾਂ ਫਿਰ ਸਾਰੇ ਵੀਰਾਂ ਨੂੰ ਬਾੜੇ ਦੇ ਵਿੱਚ ਲਿਜਾ ਕੇ ਕਹਿ ਲਓ, ਚਾਹੇ ਕਹਿ ਲਓ ਫਾਰਮ ਦੇ ਵਿੱਚ ਲਿਜਾ ਕੇ ਸਮਝਾਈ ਵੀ ਆਪਣਾ ਫਾਰਮ ਕਿਵੇਂ ਹੋਣਾ ਚਾਹੀਦਾ, ਕਿਵੇਂ ਇਹਦੇ ਵਿੱਚ ਆਪਾਂ ਬੱਚਿਆਂ ਨੂੰ ਵੈਕਸੀਨੇਟਡ ਕਰਨਾ। ਸਭ ਤੋਂ ਵੱਡੀ ਗੱਲ ਲੱਗੀ ਬਾਈ ਮੈਨੂੰ, ਜਿਹੜੀਆਂ ਸਾਡੀਆਂ ਭੈਣਾਂ ਟ੍ਰੇਨਿੰਗ ਲੈਣ ਆਈਆਂ ਨੇ ਨਾ, ਉਹਨਾਂ ਨੂੰ ਬਾਈ ਨੇ ਰਾਤ ਕੱਟਣ ਲਈ, ਸੌਣ ਲਈ ਉਹਨਾਂ ਦਾ ਪ੍ਰਬੰਧ ਘਰੇ ਕੀਤਾ ਪਿਆ ਆਪਦੇ ਪਰਿਵਾਰ ਦੇ ਕੋਲੇ। ਅਤੇ ਜਿਹੜੇ ਨੌਜਵਾਨ ਵੀਰ ਸੀਗੇ ਉਹਨਾਂ ਨੇ ਜਿਨ੍ਹਾਂ ਨੇ ਫਾਰਮ 'ਤੇ ਪੈਣਾ ਸੀ ਫਾਰਮ 'ਤੇ, ਜਾਂ ਉਹਨਾਂ ਲਈ ਘਰੇ ਬਾਈ ਬਿਸਤਰੇ ਲਵਾਤੇ। ਅਤੇ ਦੂਸਰੇ ਦਿਨ ਬਾਈ ਚਲਾਤਾ ਬਾਈ ਨੇ ਭਰਾਵੋ ਮਟਰ ਪਨੀਰ ਅਤੇ ਨਾਲ ਰਾਇਤਾ। ਅਤੇ ਆਹ ਜਿਹੜੇ ਵੀਰ ਯੂਪੀ ਵਾਲੇ, MP ਵਾਲੇ ਆਏ ਹੋਏ ਸੀ ਨਾ, ਹਰਿਆਣੇ ਵਾਲੇ, ਰਾਜਸਥਾਨ ਵਾਲੇ, ਇਹ ਕਹਿੰਦੇ ਯਾਰ ਸਾਡਾ ਤਾਂ ਸਵਾਦ ਹੀ ਬਾਹਲਾ ਆ ਗਿਆ, ਕਹਿੰਦੇ ਵੀ ਨਜ਼ਾਰਾ ਲਿਆਤਾ, ਕਹਿੰਦੇ ਵੀ ਬਰਾੜ ਵਾਕਈ ਦਿਲ ਦਾ ਦਲੇਰ ਬੰਦਾ। ਹੁਣ ਆ ਗਈ ਅਜੋਲਾ ਦੀ ਵਾਰੀ, ਜਿਹਨੂੰ ਤੁਸੀਂ ਘਰੇ ਮੁਫਤ ਦੇ ਵਿੱਚ ਹੀ ਬਾਈ ਆਪਦਾ ਤਿਆਰ ਕਰ ਸਕਦੇ ਹੋ, ਘਰੇ ਸਿਰਫ ਮੁਫਤ ਦੇ ਵਿੱਚ। ਇਹ ਬਰਾੜ ਦੇ ਪਿੰਡ ਹੀ ਇੱਕ ਵੀਰ ਹੈਗਾ, ਉਹਦੇ ਘਰੇ ਬਾਈ ਨੇ ਦੇਖੋ ਤੁਸੀਂ ਇੰਨੀ ਕੁ ਜਗ੍ਹਾ ਦੇ ਵਿੱਚ ਜਿਹੜਾ ਅਜੋਲਾ ਵਾਲਾ ਆਪਦਾ ਸਿਸਟਮ ਹੈਗਾ ਉਹ ਲਾਇਆ ਪਿਆ, ਜਿੱਥੋਂ ਬਾਈ ਆਪਦੀਆਂ ਬੱਕਰੀਆਂ ਪਾਲੀ ਜਾਂਦਾ ਅਤੇ ਨਾਲ ਹੀ ਚੰਗੇ ਤਰੀਕੇ ਨਾਲ ਕਹਿ ਦਈਏ ਆਪ ਇਨਕਮ ਕਰ ਰਿਹਾ। ਬਹੁਤ ਮਿਹਨਤੀ ਆ ਵੀਰ ਅਤੇ ਪੂਰਾ ਪਰਿਵਾਰ ਬਾਈ ਦਾ ਭਰਾਵੋ ਕੰਮ ਕਰ ਰਿਹਾ ਹੈਗਾ। ਅਤੇ ਮੈਨੂੰ ਇਹ ਦੇਖ ਕੇ ਬਹੁਤ ਵਧੀਆ ਲੱਗਿਆ ਅਤੇ ਨਾਲ ਹਾਸੀਆਂ ਖੇਡੀਆਂ ਸਾਰੇ ਪ੍ਰੋਗਰਾਮ ਦੇ ਦੌਰਾਨ, ਜਿਵੇਂ ਬਰਾੜ ਬਠਿੰਡੇ ਵਾਲੇ ਵੀਰ ਨਾਲ ਉੱਥੇ ਬਾਈ ਬਰਾੜ ਸਰਾਵਾਂ ਵਾਲਾ ਵੀ ਦੋਨੇ ਦਿਨ ਉੱਥੇ ਹੀ ਰਿਹਾ।
ਬਾਈ ਨੇ ਬਹੁਤ ਗੱਲਾਂ ਸੁਣਾਈਆਂ, ਤਜਰਬੇਕਾਰ ਗੱਲਾਂ ਉਹ ਕੀਤੀਆਂ। ਪੰਜਾਬ ਦੀ ਝਲਕ ਪੇਜ ਵਾਲਾ ਬਾਈ ਜੋਤ ਬਰਾੜ ਤੇ ਹੋਰ ਕਈ ਵੀਰ ਸਾਡੇ, ਜਿਵੇਂ ਮਾਨ ਮਾਨਸਾ ਵਾਲਾ ਹੋ ਗਿਆ, ਬਾਈ ਸਾਡਾ ਭੁੱਲਰ ਹੋ ਗਿਆ, ਟਿਵਾਣਾ ਹੋ ਗਿਆ ਤੇ ਬਾਈ ਆਪਣਾ ਕੋਟ ਬਖਤੂ ਵਾਲਾ ਹੋ ਗਿਆ ਤੇ ਕਈ ਵੀਰ ਮੇਰੇ ਬਹੁਤੇ ਇਹੋ ਜਿਹੇ ਨੇ ਜਿਨ੍ਹਾਂ ਦਾ ਨਾਮ ਵੀ ਨਹੀਂ ਦਿਮਾਗ 'ਚ ਆ ਰਿਹਾ ਵੀ ਕਿਹੜੇ ਕਿਹੜੇ ਵੀਰ ਸੀਗੇ। ਕਿਉਂ ਬਾਈ 2 ਦਿਨ ਉੱਥੇ ਨਜ਼ਾਰੇ ਲੈਤੇ ਪੂਰੇ ਫੁੱਲ, ਬਹੁਤ ਜੀ ਲੱਗਿਆ। ਆਪਦੇ ਵਰਗੇ ਪਿੰਡਾਂ ਵਾਲੇ ਦੇਸੀ ਬੰਦੇ। ਬਾਕੀ ਤੁਹਾਨੂੰ ਪਤਾ ਜਿਹੜੇ ਬੰਦੇ ਬੱਕਰੀਆਂ 'ਚ ਇੰਟਰਸਟ ਰੱਖਦੇ ਆ ਨਾ, ਉਹ ਬੰਦੇ ਦੇਸੀ ਤੇ ਮਿਲਣਸਾਰ ਹੁੰਦੇ ਆ ਤੇ ਭੱਜ ਕੇ ਮਿਲਦੇ ਆ ਬੰਦੇ ਨੂੰ। ਬਾਈ ਮੈਨੂੰ ਬਹੁਤ ਵਧੀਆ ਲੱਗਿਆ। ਹਰੇਕ ਮਹੀਨੇ 11-12 ਮਈ ਦੀ ਤੇ ਟ੍ਰੇਨਿੰਗ, ਅਗਲੀ ਟ੍ਰੇਨਿੰਗ 11-12 ਮਈ ਦੀ ਆ, ਯਾਨੀ ਉਸ ਤੋਂ ਬਾਅਦ ਵੀ ਆਪਾਂ ਕਹੀਏ ਹਰੇਕ ਮਹੀਨੇ 11-12 ਤਰੀਕ ਦੀ ਟ੍ਰੇਨਿੰਗ ਹੈ। ਤੇ ਬਰਾੜ ਬਠਿੰਡੇ ਵਾਲੇ ਵੀਰ ਦਾ ਆਪਾਂ ਬਾਈ ਉੱਪਰ ਨੰਬਰ ਦਿੱਤਾ ਪਿਆ, ਵੀਰ ਨਾਲ ਤੁਸੀਂ ਸੰਪਰਕ ਕਰ ਲਿਓ। ਸਾਨੂੰ ਤਾਂ ਬਹੁਤ ਸੋਹਣਾ ਲੱਗਿਆ ਜਾ ਕੇ, ਤੁਸੀਂ ਵੀ ਇੱਕ ਵਾਰੀ।